ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 27, ਲੇਖਕ ਗੁਰਵਿੰਦਰ ਸਿੱਧੂ। ਕਿਸਮਤ ਲਿਖਣ ਚੱਲੇ ਸੀ, ਖੁਦ ਵੀ ਨਿਲਾਮ ਹੋ ਕੇ ਬਹਿ ਗਿਆ। ਤੇਰਾ ਸ਼ੀਸ਼ਿਆਂ ਵਰਗਾ ਮਹਿਲ ਦੇਖ ਕੇ ਕੱਚੀ ਕੁੱਲੀ ਢਾਹ ਕੇ ਬਹਿ ਗਿਆ। ਕਿਸ਼ਨਾ ਪਿੱਠ ਕਰਕੇ ਖੜ੍ਹੀ ਵੀਰੋ ਵੱਲ ਟਿਕੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਚਤਰਾ ਕਿਸ਼ਨੇ ਨੂੰ ਆਇਆ ਦੇਖ ਕੇ ਇੱਕਦਮ ਹੀ ਖੜ੍ਹਾ ਹੋ ਗਿਆ। ਚਤਰੇ ਨੂੰ ਘਬਰਾਇਆ ਦੇਖ ਕੇ ਵੀਰੋ ਵੀ ਇੱਕਦਮ ਪਿੱਛੇ ਮੁੜੀ ਤੇ ਕਿਸ਼ਨੇ ਵੱਲ ਦੇਖਣ ਲੱਗ ਪਈ। ਚਤਰਾ ਤੇ ਵੀਰੋ ਦੋਵੇਂ ਹੀ ਬਹੁਤ ਜ਼ਿਆਦਾ ਡਰ ਗਏ। ਵੀਰੋ ਦੇ ਮੱਥੇ ਤੇ ਪਸੀਨਾ ਵੀ ਆਉਣ ਲੱਗ ਪਿਆ। ਦੋਵਾਂ ਨੂੰ ਹੀ ਲੱਗਦਾ ਸੀ ਕਿ ਸਾਡੀ ਚੋਰੀ ਫੜੀ ਗਈ ਹੈ, ਪਰ ਵੀਰੋ ਇੰਨੀ ਭੋਲੀ ਨਹੀਂ ਸੀ। ਉਸਨੇ ਆਪਣਾ ਦਿਮਾਗ ਤੇਜ਼ੀ ਨਾਲ ਚਲਾਉਣਾ ਸ਼ੁਰੂ ਕਰ ਦਿੱਤਾ। ਵੀਰੋ ਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ, ਬਸ ਆਪਣੀ ਲੱਤ ਨੂੰ ਫੜਦੀ ਹੋਈ ਭੁੰਜੇ ਹੀ ਬਹਿ ਗਈ ਤੇ ਇੰਜ ਦਿਖਾਉਣ ਦੀ ਕੋਸ਼ਿਸ਼ ਕਰਨ ਲੱਗੀ ਜਿਵੇਂ ਲੱਤ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੋਵੇ। ਚਤਰਾ ਕਿਸ਼ਨੇ ਵੱਲ ਗਿਆ ਅਤੇ ਉਸ ਨੂੰ ਮੋਢੇ ਤੋਂ ਫੜਦਾ ਹੋਇਆ ਬਾਹਰ ਤੱਕ ਲੈ ਆਇਆ। ਵੀਰੋ ਆਪਣੇ ਦਰਦ ਦਾ ਝੂਠਾ ਮੂਠਾ ਦਿਖਾਵਾ ਕਰ ਰਹੀ ਸੀ। ਕਿਸ਼ਨੇ ਨੇ 2 ਕੁ ਮਿੰਟ ਵੀਰੋ ਵੱਲ ਦੇਖਿਆ ਅਤੇ ਫਿਰ ਅੰਦਰ ਵੱਲ ਚੱਲਣ ਲੱਗਿਆ। ਚਤਰਾ ਵੀ ਟੇਢੀ ਜਿਹੀ ਅੱਖ ਕਰਕੇ ਵਿੱਚ ਵਿੱਚ ਦੀ ਵੀਰੋ ਵੱਲ ਦੇਖ ਲੈਂਦਾ ਸੀ। ਪਹਿਲਾਂ ਚਤਰੇ ਨੂੰ ਵੀਰੋ ਬੜੀ ਭੋਲੀ ਭਾਲੀ ਲੱਗਦੀ ਸੀ, ਪਰ ਵੀਰੋ ਦੀ ਸਮਝ ਦੇਖ ਕੇ ਚਤਰਾ ਵੀ ਹੈਰਾਨ ਸੀ। ਚਤਰਾ ਹੌਲੀ ਹੌਲੀ ਕਿਸ਼ਨੇ ਨੂੰ ਅੰਦਰ ਲੈ ਆਇਆ। ਕਿਸ਼ਨਾ ਕੁਝ ਨਾ ਬੋਲਿਆ, ਬਸ ਚੁੱਪ ਹੀ ਤੁਰਦਾ ਹੋਇਆ ਅੰਦਰ ਤੱਕ ਆ ਗਿਆ। ਕਿਸ਼ਨੇ ਨੇ ਭਾਵੇਂ ਚਤਰੇ ਨੂੰ ਆਪਣੇ ਸਕੇ ਭਰਾਵਾਂ ਵਾਂਗ ਹੀ ਸਮਝਿਆ ਸੀ, ਪਰ ਚਤਰੇ ਨੂੰ ਵੀਰੋ ਦੇ ਪੈਰਾਂ ਵਿੱਚ ਬੈਠਾ ਦੇਖ ਕੇ ਕਿਸ਼ਨੇ ਦੇ ਮਨ ਵਿੱਚ ਸ਼ੱਕ ਜਿਹਾ ਜ਼ਰੂਰ ਪੈਦਾ ਹੋ ਗਿਆ ਸੀ। ਪਰ ਕਿਸ਼ਨੇ ਦਾ ਮਨ ਇਹ ਗੱਲ ਮੰਨਣ ਲਈ ਤਿਆਰ ਹੀ ਨਹੀਂ ਸੀ ਕਿ ਚਤਰਾ ਵੀਰੋ ਬਾਰੇ ਕੁਝ ਗਲਤ ਸੋਚ ਸਕਦਾ ਹੈ, ਕਿਉਂਕਿ ਚਤਰੇ ਨੇ ਅੱਜ ਤੱਕ ਕਿਸ਼ਨੇ ਦੇ ਸਾਹਮਣੇ ਉੱਚੀ ਆਵਾਜ਼ ਵਿੱਚ ਵੀ ਗੱਲ ਨਹੀਂ ਕੀਤੀ ਸੀ। ਕਿਸ਼ਨਾ ਕਦੇ ਚਤਰੇ ਦੇ ਮੂੰਹ ਵੱਲ ਦੇਖਦਾ ਅਤੇ ਕਦੇ ਵੀਰੋ ਦੀ ਸ਼ਕਲ ਨੂੰ ਆਪਣੀਆਂ ਅੱਖਾਂ ਮੂਹਰੇ ਲਿਆ ਕੇ ਸੋਚਣ ਲੱਗ ਜਾਂਦਾ। ਚਤਰੇ ਨੇ ਕਿਸ਼ਨੇ ਨੂੰ ਮੰਜੀ ਉੱਪਰ ਬਿਠਾ ਦਿੱਤਾ ਅਤੇ ਕਾਹਲੀ ਨਾਲ ਪਾਣੀ ਦਾ ਗਲਾਸ ਵੀ ਲੈ ਆਇਆ। ਕਿਸ਼ਨੇ ਦੇ ਖੁੱਲ੍ਹੇ ਹੋਏ ਪਰਨੇ ਨੂੰ ਵੀ ਚਤਰੇ ਨੇ ਠੀਕ ਕਰਕੇ ਫਿਰ ਤੋਂ ਬੰਨ੍ਹ ਦਿੱਤਾ ਅਤੇ ਕਿਸ਼ਨੇ ਦੇ ਕੱਪੜੇ ਵੀ ਚਤਰੇ ਨੇ ਬਦਲ ਦਿੱਤੇ। ਕਿਸ਼ਨਾ ਹਾਲੇ ਵੀ ਚੁੱਪਚਾਪ ਹੀ ਸੀ। ਅਸਲ ਵਿੱਚ ਕਿਸ਼ਨੇ ਨੂੰ ਸਮਝ ਵੀ ਨਹੀਂ ਆ ਰਿਹਾ ਸੀ ਕਿ ਜੋ ਉਸਨੇ ਆਪਣੀਆਂ ਅੱਖਾਂ ਨਾਲ ਦੇਖਿਆ, ਉਸ ਨੂੰ ਦੇਖ ਕੇ ਲੱਗਦਾ ਸੀ ਦੋਵਾਂ ਵਿੱਚ ਕੋਈ ਨਜਾਇਜ਼ ਰਿਸ਼ਤਾ ਬਣ ਚੁੱਕਿਆ ਹੈ। ਪਰ ਜਿੰਨੇ ਸੇਵਾ ਭਾਵ ਨਾਲ ਚਤਰਾ ਕਿਸ਼ਨੇ ਦੀ ਸੇਵਾ ਕਰ ਰਿਹਾ ਸੀ, ਉਸ ਨੂੰ ਦੇਖ ਕੇ ਲੱਗਦਾ ਸੀ ਕਿ ਚਤਰਾ ਬਹੁਤ ਹੀ ਜ਼ਿਆਦਾ ਇੱਜ਼ਤ ਮਾਨ ਦਿੰਦਾ ਹੈ ਅਤੇ ਮੇਰਾ ਚਤਰੇ ਬਾਰੇ ਇਸ ਤਰ੍ਹਾਂ ਸੋਚਣਾ ਬਹੁਤ ਗਲਤ ਗੱਲ ਹੈ। ਪਰ ਦੋਵਾਂ ਵਿੱਚ ਕੁਝ ਵੀ ਸੀ, ਕਿਹੋ ਜਿਹਾ ਰਿਸ਼ਤਾ ਸੀ, ਕਿਸ਼ਨਾ ਪੂਰੀ ਤਰ੍ਹਾਂ ਉਲਝਣ ਵਿੱਚ ਉਲਝ ਚੁੱਕਿਆ ਸੀ।
ਚਤਰੇ ਦਾ ਲਿਆਂਦਾ ਪਾਣੀ ਵਾਲਾ ਗਲਾਸ ਸੋਚਾਂ ਵਿੱਚ ਗੁਆਚੇ ਕਿਸ਼ਨੇ ਦੇ ਹੱਥੋਂ ਥੱਲੇ ਡਿੱਗ ਪਿਆ। ਥੋੜ੍ਹਾ ਜਿਹਾ ਪਾਣੀ ਵੀ ਕਿਸ਼ਨੇ ਦੇ ਉੱਪਰ ਡੁੱਲ੍ਹ ਗਿਆ। ਕੋਲ ਖੜ੍ਹੇ ਚਤਰੇ ਨੇ ਕੱਪੜਾ ਚੁੱਕ ਕੇ ਕਿਸ਼ਨੇ ਨੂੰ ਸਾਫ਼ ਕਰ ਦਿੱਤਾ। ਇੰਨੇ ਨੂੰ ਲਾਲੀ ਵੀ ਕਮਰੇ ਵਿੱਚ ਆ ਗਈ। "ਕੀ ਹੋਇਆ ਮਾਮਾ ਜੀ ਤੁਹਾਨੂੰ? ਤੁਸੀਂ ਠੀਕ ਤਾਂ ਹੋ?" ਕਾਹਲੀ ਨਾਲ ਚੁੱਲ੍ਹੇ ਚੌਕੇ ਦਾ ਕੰਮ ਛੱਡ ਕੇ ਅੰਦਰ ਆਉਂਦੀ ਲਾਲੀ ਨੇ ਆਪਣੇ ਮਾਮੇ ਕਿਸ਼ਨੇ ਦੇ ਮੰਜੇ ਕੋਲ ਆਉਂਦੀ ਹੋਈ ਨੇ ਕਿਹਾ। "ਮੈਨੂੰ ਕੁਝ ਨਹੀਂ ਹੋਇਆ ਪੁੱਤਰੀ, ਬਸ ਇਹ ਗਲਾਸ ਮੇਰੇ ਹੱਥੋਂ ਪਤਾ ਨਹੀਂ ਕਿਵੇਂ ਛੁੱਟ ਗਿਆ। ਪਰ ਤੂੰ ਮੇਰੀ ਫਿਕਰ ਨਾ ਕਰ ਬੱਚੇ, ਮੈਂ ਬਿਲਕੁਲ ਠੀਕ ਹਾਂ।" ਲਾਲੀ ਵੱਲ ਦੇਖਦੇ ਚਤਰੇ ਨੇ ਆਪਣੀਆਂ ਅੱਖਾਂ ਨੂੰ ਹੰਝੂਆਂ ਨਾਲ ਭਰਦੇ ਨੇ ਕਿਹਾ। "ਮਾਮਾ ਜੀ, ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਮੈਨੂੰ ਦੱਸੋ, ਮੈਂ ਹੁਣੇ ਹੀ ਲੈ ਆਉਣੀ ਆਂ।" ਆਪਣੀ ਚੁੰਨੀ ਨਾਲ ਕਿਸ਼ਨੇ ਦੀਆਂ ਅੱਖਾਂ ਵਿੱਚ ਆਏ ਹੰਝੂਆਂ ਨੂੰ ਸਾਫ਼ ਕਰਦੀ ਲਾਲੀ ਕਹਿਣ ਲੱਗੀ। "ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਬੱਚੇ, ਸਾਰਾ ਕੁਝ ਮੇਰੇ ਕੋਲ ਹੀ ਹੈ। ਮੈਂ ਜ਼ਰੂਰ ਕੋਈ ਪੁੰਨ ਵਾਲਾ ਕੰਮ ਕੀਤਾ ਹੋਣਾ ਹੈ, ਜਿਸ ਕਰਕੇ ਮੈਨੂੰ ਤੇਰੇ ਵਰਗੀ ਭਾਣਜੀ ਬਖਸ਼ੀ ਰੱਬ ਨੇ। ਰੱਬ ਕਰੇ ਮੇਰੀ ਉਮਰ ਵੀ ਤੈਨੂੰ ਲੱਗ ਜਾਵੇ।" ਲਾਲੀ ਦੇ ਸਿਰ ਉੱਪਰ ਹੱਥ ਫੇਰਦੇ ਕਿਸ਼ਨੇ ਨੇ ਲਾਲੀ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। "ਮਾਮਾ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਹਾਡੇ ਬਿਨਾਂ ਕੱਲੀ ਜ਼ਿੰਦਗੀ ਦਾ ਵੀ ਕੀ ਕਰਨਾ ਹੈ ਮੈਂ? ਮਾਂ-ਬਾਪ, ਦਾਦੀ ਨੂੰ ਤਾਂ ਮੈਂ ਪਹਿਲਾਂ ਹੀ।" ਬੋਲਦੀ ਹੋਈ ਲਾਲੀ ਦੀ ਆਵਾਜ਼ ਇੱਕਦਮ ਰੁਕ ਗਈ। ਰੋਂਦੀ ਹੋਈ ਲਾਲੀ ਕਿਸ਼ਨੇ ਦੇ ਗਲ ਨੂੰ ਚਿੰਬੜ ਗਈ। ਕਿਸ਼ਨਾ ਵੀ ਲਾਲੀ ਨੂੰ ਹੌਸਲਾ ਦੇ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਕਿਸ਼ਨੇ ਦੀਆਂ ਆਪਣੀਆਂ ਅੱਖਾਂ ਵੀ ਹੰਝੂਆਂ ਨਾਲ ਭਰ ਆਈਆਂ। ਚਤਰਾ ਤੇ ਗੁੱਲੀ ਵੀ ਕੋਲ ਹੀ ਖੜ੍ਹੇ ਹੋਏ ਸਨ। ਲਾਲੀ ਦੀ ਨਾਨੀ ਬਿਸ਼ਨ ਕੌਰ ਵੀ ਅੰਦਰ ਆ ਚੁੱਕੀ ਸੀ। ਉਹ ਵੀ ਲਾਲੀ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੀ ਹੋਈ ਲਾਲੀ ਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਲਾਲੀ ਦੇ ਹੌਂਕੇ ਅਤੇ ਹੰਝੂ ਤਾਂ ਜਿਵੇਂ ਆਪ ਮੁਹਾਰੇ ਹੀ ਵਹਿਣ ਲੱਗ ਪਏ ਸੀ। ਕਿਸ਼ਨਾ ਤੇ ਬਿਸ਼ਨ ਕੌਰ ਕਿੰਨਾ ਹੀ ਚਿਰ ਲਾਲੀ ਨੂੰ ਚੁੱਪ ਕਰਾਉਣ ਲਈ ਕੋਸ਼ਿਸ਼ ਕਰਦੇ ਰਹੇ। ਇੰਨੇ ਨੂੰ ਵੀਰੋ ਵੀ ਉੱਥੇ ਪਹੁੰਚ ਗਈ, ਪਰ ਵੀਰੋ ਕਮਰੇ ਦੇ ਅੰਦਰ ਨਹੀਂ ਵੜੀ ਅਤੇ ਬਾਹਰ ਹੀ ਖੜ੍ਹੀ ਹੋਈ ਸੀ। ਲਾਲੀ ਕਿੰਨਾ ਹੀ ਚਿਰ ਆਪਣੇ ਮਾਮੇ ਦੇ ਗਲ ਨੂੰ ਚਿੰਬੜੀ ਹੋਈ ਰੋਂਦੀ ਰਹੀ। ਵੀਰੋ ਹੌਲੀ-ਹੌਲੀ ਸਰਕਦੀ ਹੋਈ ਰਸੋਈ ਵੱਲ ਚਲੀ ਗਈ। ਚਤਰੇ ਨੇ ਲਾਲੀ ਲਈ ਪਾਣੀ ਲਿਆਉਣ ਦਾ ਬਹਾਨਾ ਲਾਇਆ ਅਤੇ ਵੀਰੋ ਦੇ ਪਿੱਛੇ-ਪਿੱਛੇ ਹੀ ਰਸੋਈ ਵੱਲ ਚਲਾ ਗਿਆ। ਵੀਰੋ ਨੇ ਜਿਵੇਂ ਹੀ ਰਸੋਈ ਦੇ ਅੰਦਰ ਪੈਰ ਰੱਖਿਆ, ਚਤਰੇ ਨੇ ਵੀਰੋ ਨੂੰ ਪਿੱਛੋਂ ਦੀ ਘੁੱਟ ਕੇ ਜੱਫੀ ਪਾ ਲਈ। "ਅੱਜ ਤਾਂ ਮੈਂ ਵੀ ਸੱਚੀ ਬਹੁਤ ਜ਼ਿਆਦਾ ਡਰ ਗਿਆ ਸੀ। ਮੈਨੂੰ ਤਾਂ ਐਵੇਂ ਲੱਗਣ ਲੱਗ ਪਿਆ ਸੀ ਕਿ ਕਿਸ਼ਨੇ ਨੇ ਆਪਾਂ ਦੋਵਾਂ ਨੂੰ ਵੇਖ ਲਿਆ ਹੈ ਅਤੇ ਹੁਣ ਸਾਡਾ ਸਾਰਾ ਭਾਂਡਾ ਫੁੱਟ ਜਾਣਾ ਹੈ। ਪਰ ਜਾਨੇ, ਤੂੰ ਤਾਂ ਜਮਾਂ ਐਨ ਮੌਕੇ ਤੇ ਗੱਲ ਨੂੰ ਸੰਭਾਲ ਲਿਆ।" ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟਦੇ ਚਤਰੇ ਨੇ ਵੀਰੋ ਦੇ ਕੰਨ ਕੋਲ ਹੌਲੀ ਜਿਹੀ ਆਵਾਜ਼ ਨਾਲ ਬੋਲਦੇ ਨੇ ਕਿਹਾ।
ਕਿਸਮਤ ਵੀ ਚੰਦਰੀ ਖੌਰੇ ਕੀ ਚਾਹੁੰਦੀ ਐ, ਨਾ ਜਾਣੇ ਵਾਰ-ਵਾਰ ਕਿਉਂ ਤੜਫਾਉਂਦੀ ਐ। ਮੈਂ ਛੱਡਣਾ ਚਾਹੁੰਦਾ ਹਾਂ ਗਮਾਂ ਦੇ ਪਰਛਾਵੇਂ ਨੂੰ। ਇਹ ਫਿਰ ਵੀਰੋ ਤੇ ਚਤਰਾ ਭਾਵੇਂ ਸਾਰੀ ਰਾਤ ਹੀ ਇਕੱਠੇ ਸਨ, ਪਰ ਫਿਰ ਵੀ ਜਿਵੇਂ ਹੀ ਚਤਰੇ ਨੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟਿਆ, ਵੀਰੋ ਦਾ ਅੰਗ-ਅੰਗ ਖਿੜਨ ਲੱਗ ਪਿਆ ਸੀ। ਵੀਰੋ ਦੇ ਲਾਲ-ਲਾਲ ਬੁੱਲ੍ਹ ਫੜਫੜਾਉਣ ਲੱਗ ਪਏ। ਨਰਮ-ਨਰਮ ਅੰਗਾਂ ਵਿੱਚ ਸ਼ਰਾਰਤਾਂ ਹੋਣ ਲੱਗ ਪਈਆਂ। ਚਤਰੇ ਨੇ ਵੀਰੋ ਨੂੰ ਹੋਰ ਜ਼ਿਆਦਾ ਤੜਫਾਉਣ ਦੇ ਇਰਾਦੇ ਨਾਲ ਵੀਰੋ ਦੇ ਵਾਲਾਂ ਨੂੰ ਪਾਸੇ ਕੀਤਾ ਅਤੇ ਆਪਣੇ ਬੁੱਲ੍ਹ ਵੀਰੋ ਦੀ ਗਰਦਨ ਉੱਪਰ ਰੱਖ ਲਏ। ਵੀਰੋ ਦੀ ਤੜਫ ਦਾ ਕੋਈ ਸਬਰ ਨਾ ਰਿਹਾ, ਪਰ ਮਜਬੂਰੀ ਦੀ ਮਾਰੀ ਵੀਰੋ ਨੇ ਚਤਰੇ ਨੂੰ ਧੱਕਾ ਜਿਹਾ ਦੇ ਕੇ ਪਿੱਛੇ ਕਰ ਦਿੱਤਾ ਅਤੇ ਚੁੱਪਚਾਪ ਹੀ ਰਸੋਈ ਵਿੱਚ ਬਾਹਰ ਨਿਕਲ ਆਈ। ਚਤਰਾ ਵੀ ਪਿੱਛੇ ਮੁੜਿਆ ਅਤੇ ਵੀਰੋ ਵੱਲ ਦੇਖਣ ਲੱਗਿਆ। ਵੀਰੋ ਦੇ ਮਨ ਵਿੱਚ ਅਨੇਕਾਂ ਹੀ ਸਵਾਲ ਸਨ, ਜਿਨ੍ਹਾਂ ਦੇ ਜਵਾਬ ਵੀਰੋ ਨੂੰ ਆਪਣੇ ਕੋਲੋਂ ਹੀ ਚਾਹੀਦੇ ਸਨ। ਰਸੋਈ ਦੇ ਬਾਹਰ ਚੁੱਪਚਾਪ ਖੜ੍ਹੀ ਵੀਰੋ ਨੂੰ ਚਤਰੇ ਨੇ ਆਸੇ-ਪਾਸੇ ਦੇਖ ਕੇ ਫੇਰ ਅੰਦਰ ਖਿੱਚ ਲਿਆ ਅਤੇ ਵੀਰੋ ਨੂੰ ਘੁੱਟ ਕੇ ਜੱਫੀ ਪਾ ਲਈ। ਵੀਰੋ ਦੇ ਹੱਥ ਨਾ ਚਾਹੁੰਦੇ ਹੋਏ ਵੀ ਚਤਰੇ ਦੀ ਪਿੱਠ ਤੱਕ ਚਲੇ ਗਏ, ਪਰ ਵੀਰੋ ਨੇ ਜਲਦੀ ਹੀ ਚਤਰੇ ਨੂੰ ਆਪਣੇ ਤੋਂ ਦੂਰ ਕਰ ਦਿੱਤਾ ਅਤੇ ਕਿਹਾ ਕਿ ਤੂੰ ਇੱਥੋਂ ਚਲਾ ਜਾ ਹੁਣ। ਪਰ ਚਤਰਾ ਪਰ-ਪਰ ਕਰਦਾ ਹੋਇਆ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਵੀਰੋ ਨੇ ਚਤਰੇ ਨੂੰ ਧੱਕਾ ਜਿਹਾ ਦੇ ਕੇ ਰਸੋਈ ਦੇ ਬਾਹਰ ਕਰ ਦਿੱਤਾ। ਚਤਰਾ ਵੀਰੋ ਦੇ ਚਿਹਰੇ ਵੱਲ ਦੇਖਦਾ ਹੋਇਆ ਚੁੱਪਚਾਪ ਹੀ ਬਾਹਰ ਆ ਗਿਆ ਅਤੇ ਆਪਣੇ ਘਰ ਵੱਲ ਚੱਲਣ ਲੱਗਿਆ। ਚਤਰਾ ਕਹਿ ਕੇ ਤਾਂ ਲਾਲੀ ਲਈ ਪਾਣੀ ਲਈ ਆਇਆ ਸੀ, ਪਰ ਵੀਰੋ ਦੀ ਬੇਰੁਖੀ ਦੇਖ ਕੇ ਉਦਾਸ ਜਿਹਾ ਹੋ ਗਿਆ ਅਤੇ ਬਾਹਰ ਚਲਾ ਗਿਆ। ਵੀਰੋ ਕਿੰਨਾ ਹੀ ਚਿਰ ਉੱਥੇ ਖੜ੍ਹੀ ਆਪਣੇ ਆਪ ਨਾਲ ਉਲਝਦੀ ਰਹੀ। ਨਾਲ-ਨਾਲ ਵੀਰੋ ਦੇ ਮਨ ਵਿੱਚ ਵੀ ਖਿਆਲ ਆ ਰਹੇ ਸਨ ਕਿ ਲਾਲੀ ਨੂੰ ਕਿਸ਼ਨਾ ਆਪਣੀ ਬੇਟੀ ਵਾਂਗ ਹੀ ਪਿਆਰ ਕਰਨ ਲੱਗਿਆ ਸੀ। ਲਾਲੀ ਵੀ ਕਿਸ਼ਨੇ ਦਾ ਬਹੁਤ ਖਿਆਲ ਰੱਖਦੀ ਸੀ। ਇਹ ਗੱਲ ਵੀਰੋ ਨੂੰ ਇਸ ਲਈ ਵੀ ਗਲਤ ਲੱਗਦੀ ਸੀ ਕਿ ਵੀਰੋ ਆਪਣੇ ਹੀ ਪਰਿਵਾਰ ਵਿੱਚ ਇਕੱਲੀ ਰਹਿ ਗਈ ਸੀ। ਸਿਰਫ ਚਤਰਾ ਹੀ ਸੀ ਜਿਹੜਾ ਉਸ ਨਾਲ ਮੋਹ ਪਿਆਰ ਦੀਆਂ ਗੱਲਾਂ ਕਰਦਾ ਸੀ। ਪਰ ਦੁਨੀਆ ਲਈ ਵੀਰੋ ਅਤੇ ਚਤਰੇ ਦਾ ਰਿਸ਼ਤਾ ਦਿਓਰ ਭਰਜਾਈ ਵਾਲਾ ਹੀ ਸੀ। ਕਿੰਨੀ ਅਜੀਬ ਕਹਾਣੀ ਲਿਖ ਦਿੱਤੀ ਉਸ ਖੁਦਾ ਨੇ, ਨਾ ਅਸੀਂ ਹਾਰੇ, ਨਾ ਦੁੱਖ ਹਾਰੇ। ਪਰ ਵੀਰੋ ਚਤਰੇ ਲਈ ਇਸ ਕਦਰ ਪਾਗਲ ਹੋ ਚੁੱਕੀ ਸੀ ਕਿ ਉਸਨੇ ਆਪਣੇ ਪਰਿਵਾਰ ਨਾਲ ਬੋਲਣਾ ਚਾਲਣਾ ਵੀ ਘੱਟ ਕਰ ਦਿੱਤਾ ਸੀ। ਅਤੇ ਲਾਲੀ ਲਈ ਤਾਂ ਵੀਰੋ ਦੇ ਮਨ ਵਿੱਚ ਗੁੱਸਾ ਹੋਰ ਵੀ ਜ਼ਿਆਦਾ ਸੀ। ਇੱਕ ਪਾਸੇ ਵੀਰੋ ਦੇ ਦਿਲ ਵਿੱਚ ਚਤਰੇ ਲਈ ਪਿਆਰ ਤੇ ਦੂਜੇ ਪਾਸੇ ਲਾਲੀ ਲਈ ਨਫ਼ਰਤ ਭਰ ਚੁੱਕੀ ਸੀ। ਵੀਰੋ ਦੇ ਦਿਲ ਵਿੱਚ ਵਾਰ-ਵਾਰ ਇਹੀ ਖਿਆਲ ਆਉਣ ਲੱਗੇ ਕਿ ਲਾਲੀ ਨੂੰ ਮੈਂ ਆਪਣੇ ਘਰੇ ਨਹੀਂ ਰਹਿਣ ਦੇਵਾਂਗੀ। ਪਰ ਜਿੰਨਾ ਪਿਆਰ ਲਾਲੀ ਦਾ ਕਿਸ਼ਨੇ ਨਾਲ ਤੇ ਬਿਸ਼ਨ ਕੌਰ ਨਾਲ ਸੀ, ਉਸ ਨੂੰ ਵੇਖ ਕੇ ਵੀਰੋ ਲਈ ਲਾਲੀ ਨੂੰ ਘਰੋਂ ਕੱਢਣਾ ਆਸਾਨ ਨਹੀਂ ਸੀ। ਲਾਲੀ ਨੂੰ ਵੀਰੋ ਦੇ ਪਿੱਛੇ ਕੁਝ ਦਿਨਾਂ ਵਿੱਚ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਵੀ ਕੀਤਾ ਸੀ।
ਲਾਲੀ ਨਾਲ ਕੁੱਟਮਾਰ ਵੀ ਕੀਤੀ ਸੀ, ਪਰ ਲਾਲੀ ਡਰ ਕੇ ਭੱਜਣ ਵਾਲਿਆਂ ਵਿੱਚੋਂ ਨਹੀਂ ਸੀ। ਵੀਰੋ ਦਿਨ ਰਾਤ ਇਹੀ ਸੋਚਦੀ ਰਹਿੰਦੀ ਕਿ ਲਾਲੀ ਨੂੰ ਆਖਿਰ ਘਰੋਂ ਕੱਢਾਂ ਵੀ ਤਾਂ ਕਿਵੇਂ ਕੱਢਾਂ। ਕੁਝ ਦਿਨ ਐਵੇਂ ਹੀ ਚੱਲਦਾ ਰਿਹਾ। ਵੀਰੋ ਰਾਤ ਨੂੰ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਦਿੰਦੀ, ਜਿਸ ਨਾਲ ਸਾਰਾ ਟੱਬਰ ਸਵੇਰ ਤੱਕ ਸੁੱਤਾ ਰਹਿੰਦਾ। ਲਾਲੀ ਕਦੇ ਦੁੱਧ ਪੀਣ ਤੋਂ ਇਨਕਾਰ ਕਰ ਦਿੰਦੀ, ਪਰ ਵੀਰੋ ਨੂੰ ਲਾਲੀ ਤੋਂ ਕੋਈ ਖ਼ਤਰਾ ਨਾ ਹੋਣ ਕਰਕੇ ਵੀਰੋ ਵੀ ਲਾਲੀ ਤੇ ਬਾਹਲਾ ਧਿਆਨ ਨਾ ਦਿੰਦੀ। ਵੀਰੋ ਚਤਰੇ ਦੇ ਲਾਲਚ ਵਿੱਚ ਆਪਣੇ ਹੀ ਪਰਿਵਾਰ ਤੋਂ ਦੂਰ ਹੋਣ ਲੱਗੀ ਸੀ। ਹਰ ਰਾਤ ਚਤਰਾ ਵੀਰੋ ਕੋਲ ਆਉਂਦਾ ਅਤੇ ਆਪਣੀ ਤੇ ਵੀਰੋ ਦੀ ਲਾਲਸਾ ਪੂਰੀ ਕਰਦਾ ਸੀ। ਸਵੇਰੇ ਸਭ ਦੇ ਉੱਠਣ ਤੋਂ ਪਹਿਲਾਂ ਹੀ ਚਲਾ ਜਾਂਦਾ। ਵੀਰੋ ਵੀ ਚਤਰੇ ਦੇ ਪਿਆਰ ਨਾਲ ਹੋਰ ਜਵਾਨ ਹੋਣ ਲੱਗੀ ਸੀ। ਵੀਰੋ ਨੇ ਹੌਲੀ-ਹੌਲੀ ਕਿਸ਼ਨੇ ਦੀ ਅਤੇ ਬਿਸ਼ਨ ਕੌਰ ਦੀ ਪਰਵਾਹ ਕਰਨੀ ਵੀ ਛੱਡ ਦਿੱਤੀ ਸੀ। ਵੀਰੋ ਨੂੰ ਜਾਂ ਤਾਂ ਆਪਣਾ ਖ਼ਿਆਲ ਆਉਂਦਾ ਸੀ ਜਾਂ ਫਿਰ ਸਾਰਾ ਦਿਨ ਰਾਤ ਚਤਰੇ ਬਾਰੇ ਹੀ ਸੋਚਦੀ ਰਹਿੰਦੀ ਸੀ। ਵੀਰੋ ਦੀ ਤੋਰ ਪਹਿਲਾਂ ਨਾਲੋਂ ਵੀ ਜ਼ਿਆਦਾ ਮਸਤਾਨੀ ਹੋ ਚੁੱਕੀ ਸੀ। ਨਵੀਂ ਵਿਆਹੀ ਦੁਲਹਨ ਵਾਂਗ ਵੀਰੋ ਸਜ ਧਜ ਕੇ ਰਹਿਣ ਲੱਗੀ ਸੀ। ਜੇ ਮਿਲ ਜਾਵੇ ਇਸ ਧਰਤੀ ਤੇ, ਮੈਂ ਰੋ ਰੋ ਕੇ ਦਰਦ ਸੁਣਾ ਦੇਵਾਂ, ਮੈਂ ਦਰਦ ਸੁਣਾਵਾਂ ਅੱਲਾ ਨੂੰ। ਜੇ ਕੋਈ ਗੁਆਂਢ ਦੀ ਔਰਤ ਵੀਰੋ ਕੋਲ ਆ ਕੇ ਕਹਿੰਦੀ ਕਿ ਬੀਬਾ, ਘਰ ਵਿੱਚ ਬਾਹਰਲੇ ਬੰਦਿਆਂ ਦਾ ਆਉਣਾ ਚੰਗਾ ਨਹੀਂ ਹੁੰਦਾ, ਤਾਂ ਵੀਰੋ ਅੱਗੋਂ ਕਹਿ ਦਿੰਦੀ ਕਿ ਚਤਰਾ ਕਿਹੜਾ ਕੋਈ ਬੇਗਾਨਾ ਹੈ ਅੰਮਾ ਜੀ, ਉਹਨੂੰ ਤਾਂ ਕਿਸ਼ਨਾ ਆਪਣੇ ਭਰਾਵਾਂ ਵਾਂਗ ਹੀ ਸਮਝਦਾ ਹੈ। ਇਹ ਤਾਂ ਅੱਜ ਤੱਕ ਇੱਕੋ ਥਾਲੀ ਵਿੱਚ ਹੀ ਰੋਟੀ ਖਾਂਦੇ ਰਹੇ ਨੇ, ਇਹਨਾਂ ਦਾ ਤਾਂ ਖੂਨ ਦਾ ਰਿਸ਼ਤਾ ਹੈ ਕੋਈ। ਚਤਰਾ ਵੀ ਵੀਰੋ ਦੀ ਹਰ ਗੱਲ ਮੰਨਦਾ ਸੀ। ਚਤਰਾ ਵੀਰੋ ਦੇ ਦਿਲ ਵਿੱਚ ਆਪਣੇ ਲਈ ਅਥਾਹ ਮੁਹੱਬਤ ਜਗਾ ਕੇ ਲਾਲੀ ਤੱਕ ਪਹੁੰਚਣਾ ਚਾਹੁੰਦਾ ਸੀ, ਪਰ ਵੀਰੋ ਨੂੰ ਲੱਗਦਾ ਸੀ ਕਿ ਚਤਰਾ ਸੱਚਮੁੱਚ ਹੀ ਮੈਨੂੰ ਪਿਆਰ ਕਰਦਾ ਹੈ। ਉਧਰ ਦੂਜੇ ਪਾਸੇ ਗੁੱਲੀ ਵੀ ਇਸੇ ਤਾਕ ਵਿੱਚ ਸੀ ਕਿ ਕਦੋਂ ਮੌਕਾ ਮਿਲੇ। ਪਰ ਇਸ ਸਭ ਵਿਚਾਲੇ ਇੱਕ ਲਾਲੀ ਹੀ ਸੀ, ਜਿਹੜੀ ਬਿਨਾਂ ਕਿਸੇ ਸੁਆਰਥ ਦੇ ਜੀ ਰਹੀ ਸੀ। ਵੀਰੋ ਬਾਰੇ ਭਾਵੇਂ ਲਾਲੀ ਨੂੰ ਥੋੜ੍ਹਾ ਬਹੁਤ ਪਤਾ ਚੱਲ ਚੁੱਕਿਆ ਸੀ, ਪਰ ਉਹ ਚੁੱਪ ਸੀ, ਕਿਉਂਕਿ ਲਾਲੀ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਹੀ ਬਹੁਤ ਦੁੱਖ ਤਕਲੀਫ਼ਾਂ ਝੱਲ ਚੁੱਕੀ ਸੀ। ਦੂਜਾ, ਲਾਲੀ ਇਸ ਗੱਲੋਂ ਵੀ ਚੁੱਪ ਰਹੀ, ਕਿਉਂਕਿ ਘਰ ਵਿੱਚ ਵੀਰੋ ਦੀ ਹੀ ਚੱਲਦੀ ਸੀ। ਵੀਰੋ ਦੇ ਵਿਰੁੱਧ ਬੋਲਣ ਦਾ ਮਤਲਬ ਸੀ ਇਸ ਘਰ ਤੋਂ ਵੀ ਬਾਹਰ ਜਾਣਾ। ਉਸ ਨੂੰ ਆਪਣੀ ਪਿਛਲੀ ਜ਼ਿੰਦਗੀ ਬਾਰੇ ਵੀ ਸਭ ਕੁਝ ਪਤਾ ਸੀ। ਇਹ ਵੀ ਪਤਾ ਸੀ ਕਿ ਮੈਨੂੰ ਇਸ ਘਰ ਤੋਂ ਬਿਨਾਂ ਰਹਿਣ ਲਈ ਛੱਤ ਵੀ ਨਸੀਬ ਨਹੀਂ ਹੋਣੀ। ਇਸ ਲਈ ਲਾਲੀ ਵੀਰੋ ਦੀਆਂ ਝਿੜਕਾਂ, ਵੀਰੋ ਦੀ ਕੁੱਟਮਾਰ ਨੂੰ ਝੱਲਦੀ ਰਹਿੰਦੀ ਸੀ। ਵੀਰੋ ਦਾ ਜਿੰਨਾ ਦਿਲ ਕਰਦਾ, ਓਨਾ ਹੀ ਲਾਲੀ ਨੂੰ ਮੰਦਾ ਬੋਲਦੀ ਸੀ। ਪਰ ਲਾਲੀ ਸਭ ਕੁਝ ਆਪਣੇ ਅੰਦਰ ਹੀ ਦੱਬ ਲੈਂਦੀ। ਪਰ ਲਾਲੀ ਲਈ ਇੰਨੀਆਂ ਮੁਸ਼ਕਲਾਂ ਵਿੱਚ ਇੱਕ ਸਕੂਨ ਵੀ ਸੀ। ਇੱਕ ਇਹੋ ਜਿਹਾ ਸ਼ਖਸ ਵੀ ਲਾਲੀ ਦੀ ਜ਼ਿੰਦਗੀ ਵਿੱਚ ਆਇਆ, ਜਿਸ ਨਾਲ ਲਾਲੀ ਬਿਨਾਂ ਕੁਝ ਬੋਲੇ ਹੀ ਆਪਣੇ ਦਿਲ ਦੇ ਸਾਰੇ ਦੁੱਖ ਦਰਦ ਸਾਂਝੇ ਕਰ ਲੈਂਦੀ ਸੀ। ਉਹ ਸੀ ਸਰਪੰਚ ਦੀ ਰਿਸ਼ਤੇਦਾਰੀ ਵਿੱਚੋਂ ਆਇਆ ਹੋਇਆ ਮੁੰਡਾ ਗੁਰੀ।
ਤੇਰੇ ਨਾਲੋਂ ਵੱਧ ਕੇ ਮੈਨੂੰ ਗਮਾਂ ਨੇ ਚਾਹ ਲਿਆ, ਤੂੰ ਹੱਥ ਛੱਡ ਗਿਆ ਸੀ ਮੌਕਾ ਦੇਖ ਕੇ। ਜਿੱਥੇ ਇੱਕ ਪਾਸੇ ਗੁੱਲੀ ਤੇ ਚਤਰਾ ਲਾਲੀ ਦੀ ਮਜਬੂਰੀ ਦਾ ਫਾਇਦਾ ਚੁੱਕਣਾ ਚਾਹੁੰਦੇ ਸੀ ਅਤੇ ਲਾਲੀ ਦੇ ਜਿਸਮ ਨੂੰ ਨੋਚਣਾ ਚਾਹੁੰਦੇ ਸੀ, ਉੱਥੇ ਹੀ ਗੁਰੀ ਇਸ ਤੋਂ ਬਿਲਕੁਲ ਉਲਟ ਸੋਚਣ ਵਾਲਾ ਸੀ। ਉਹ ਲਾਲੀ ਦੇ ਜ਼ਖਮਾਂ ਦੀ ਮੱਲ੍ਹਮ ਪੱਟੀ ਕਰਦਾ। ਜਦੋਂ ਲਾਲੀ ਵੀਰੋ ਦੀਆਂ ਝਿੜਕਾਂ ਤੋਂ ਅੱਕ ਜਾਂਦੀ ਅਤੇ ਜ਼ਿੰਦਗੀ ਦੀਆਂ ਮੁਸ਼ਕਿਲਾਂ ਅੱਗੇ ਆਪਣੇ ਆਪ ਨੂੰ ਅਸਮਰੱਥ ਮਹਿਸੂਸ ਕਰਦੀ, ਉਸ ਵਕਤ ਗੁਰੀ ਲਾਲੀ ਲਈ ਹੌਸਲਾ ਬਣ ਕੇ ਆਉਂਦਾ। ਲਾਲੀ ਨੂੰ ਮੁਸੀਬਤਾਂ ਦਾ ਸਾਹਮਣਾ ਕਰਨ ਲਈ ਹੌਸਲਾ ਦਿੰਦਾ ਅਤੇ ਜ਼ਿੰਦਗੀ ਦੇ ਆਉਣ ਵਾਲੇ ਨਵੇਂ ਲਮਹਿਆਂ ਨੂੰ ਹੱਸ ਕੇ ਗੁਜ਼ਾਰਨ ਸਿਖਾਉਂਦਾ। ਪਰ ਲਾਲੀ ਲਈ ਗੁਰੀ ਨਾਲ ਗੱਲ ਕਰਨਾ ਇੰਨਾ ਵੀ ਆਸਾਨ ਨਹੀਂ ਸੀ। ਗੁਰੀ ਬਹਾਨੇ ਨਾਲ ਲਾਲੀ ਦੇ ਘਰ ਆਉਣ ਲੱਗ ਪਿਆ ਸੀ, ਪਰ ਗੁਰੀ ਤੇ ਲਾਲੀ ਦੀ ਕਦੇ ਮੂੰਹੋਂ ਬੋਲ ਕੇ ਕੋਈ ਗੱਲਬਾਤ ਨਹੀਂ ਹੋਈ ਸੀ। ਬਸ ਇੱਕ ਦੂਜੇ ਨੂੰ ਅੱਖਾਂ ਨਾਲ ਹੀ ਦਿਲ ਦਾ ਹਾਲ ਕਹਿ ਦਿੰਦੇ ਸੀ। ਗੁਰੀ ਲਾਲੀ ਲਈ ਇੱਕ ਚਿੱਠੀ ਲਿਖ ਕੇ ਲੈ ਆਉਂਦਾ ਅਤੇ ਪਸ਼ੂਆਂ ਵਾਲੇ ਪਾਸੇ ਕੰਧ ਦੇ ਉੱਪਰ ਇੱਕ ਇੱਟ ਥੱਲੇ ਰੱਖ ਜਾਂਦਾ, ਜਿੱਥੋਂ ਲਾਲੀ ਉਸ ਚਿੱਠੀ ਨੂੰ ਅੱਖ ਬਚਾ ਕੇ ਚੁੱਕ ਲੈਂਦੀ ਅਤੇ ਕੰਮ ਕਰਦੀ ਕਰਦੀ ਚਿੱਠੀ ਨੂੰ ਪੜ੍ਹ ਲੈਂਦੀ। ਐਵੇਂ ਹੀ ਲਾਲੀ ਆਪਣੇ ਦਿਲ ਦੀਆਂ ਗੱਲਾਂ ਇੱਕ ਚਿੱਠੀ ਵਿੱਚ ਲਿਖ ਲੈਂਦੀ ਅਤੇ ਉਸੇ ਹੀ ਜਗ੍ਹਾ ਤੇ ਰੱਖ ਦਿੰਦੀ। ਨਾਲ-ਨਾਲ ਲਾਲੀ ਲਈ ਵੀਰੋ ਦੀਆਂ ਝਿੜਕਾਂ ਤੇ ਨਫ਼ਰਤ ਦਿਨੋਂ-ਦਿਨ ਵਧ ਵੀ ਰਹੀ ਸੀ। ਵੀਰੋ ਦਾ ਵਿਵਹਾਰ ਭਾਵੇਂ ਲਾਲੀ ਲਈ ਦਿਨ ਪ੍ਰਤੀ ਦਿਨ ਹੋਰ ਵੀ ਜ਼ਿਆਦਾ ਮਾਰ ਕੁਟਾਪੇ ਵਾਲਾ ਹੋ ਰਿਹਾ ਸੀ, ਪਰ ਲਾਲੀ ਨੇ ਕਦੇ ਕੋਈ ਸ਼ਿਕਵਾ ਨਹੀਂ ਕੀਤਾ ਸੀ। ਬੇਸ਼ੱਕ ਵੀਰੋ ਲਾਲੀ ਨੂੰ ਝਿੜਕਾਂ ਦਿੰਦੀ, ਉਸ ਨੂੰ ਕੁੱਟਦੀ ਮਾਰਦੀ, ਪਰ ਫਿਰ ਵੀ ਲਾਲੀ ਵੀਰੋ ਦਾ ਪੂਰਾ ਮਾਣ ਸਤਿਕਾਰ ਕਰਦੀ ਸੀ। ਭਾਵੇਂ ਲਾਲੀ ਦੇ ਮਨ ਵਿੱਚ ਵੀਰੋ ਲਈ ਸ਼ੱਕ ਜ਼ਰੂਰ ਸੀ, ਪਰ ਲਾਲੀ ਨੇ ਕਦੇ ਜ਼ਾਹਿਰ ਨਹੀਂ ਹੋਣ ਦਿੱਤਾ ਸੀ। ਉਧਰ ਚਤਰਾ ਵੀਰੋ ਨੂੰ ਆਪਣੀ ਪੂਰੀ ਮੁੱਠੀ ਵਿੱਚ ਕਰਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਚੁੱਕਾ ਸੀ। ਹੁਣ ਉਸ ਦਾ ਅਗਲਾ ਨਿਸ਼ਾਨਾ ਲਾਲੀ ਸੀ, ਜਿਸ ਨੂੰ ਉਸ ਨੇ ਵੀਰੋ ਦੀ ਮਦਦ ਨਾਲ ਹਾਸਲ ਕਰਨਾ ਸੀ। ਤੇ ਚਤਰੇ ਨੇ ਗੁੱਲੀ ਨਾਲ ਮਿਲ ਕੇ ਪੂਰੀ ਸਕੀਮ ਵੀ ਬਣਾ ਰੱਖੀ ਸੀ। ਚਤਰਾ ਕਿਸ਼ਨੇ ਨਾਲ ਵੀ ਬਹੁਤ ਲਿਆਕਤ ਨਾਲ ਪੇਸ਼ ਆਉਂਦਾ ਸੀ। ਉਸ ਦਾ ਖੇਤਾਂ ਵਾਲਾ ਵੀ ਸਾਰਾ ਕੰਮ ਆਪ ਹੀ ਕਰਦਾ ਸੀ। ਕਿਸ਼ਨਾ ਵੀ ਅੱਖਾਂ ਬੰਦ ਕਰਕੇ ਚਤਰੇ ਤੇ ਯਕੀਨ ਕਰਨ ਲੱਗ ਪਿਆ ਸੀ। ਲਾਲੀ ਨੇ ਆਪਣੀ ਨਾਨੀ ਬਿਸ਼ਨ ਕੌਰ ਨਾਲ ਵੀ ਚਤਰੇ ਦੇ ਜ਼ਿਆਦਾ ਆਉਣ ਬਾਰੇ ਗੱਲ ਕੀਤੀ ਸੀ, ਪਰ ਬਿਸ਼ਨ ਕੌਰ ਨੂੰ ਲੱਗਦਾ ਸੀ ਕਿ ਚਤਰੇ ਦਾ ਕਿਸ਼ਨੇ ਨਾਲ ਭਰਾਵਾਂ ਵਾਲਾ ਪਿਆਰ ਹੈ, ਇਸ ਲਈ ਹੀ ਉਹ ਆਉਂਦਾ ਜਾਂਦਾ ਹੈ। ਚਤਰਾ ਅਤੇ ਵੀਰੋ ਰਾਤ ਦੇ ਹਨੇਰੇ ਵਿੱਚ ਚਾਹੇ ਕੁਝ ਵੀ ਕਰਦੇ ਸਨ, ਪਰ ਉਹਨਾਂ ਨੇ ਕਦੇ ਕਿਸੇ ਨੂੰ ਸਿਵਾਏ ਲਾਲੀ ਦੇ ਥੋੜ੍ਹਾ ਮੋਟਾ ਵੀ ਸ਼ੱਕ ਨਹੀਂ ਹੋਣ ਦਿੱਤਾ ਸੀ। ਰਾਤ ਨੂੰ ਵੀਰੋ ਸਾਰਿਆਂ ਦੇ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਅਤੇ ਸਵੇਰ ਤੱਕ ਕਿਸ਼ਨਾ ਤੇ ਬਿਸ਼ਨ ਕੌਰ ਸੁੱਤੇ ਰਹਿੰਦੇ। ਉਸ ਤੋਂ ਬਾਅਦ ਵੀਰੋ ਆਪਣੇ ਦਿਲ ਦੀਆਂ ਚਾਵਾਂ ਨੂੰ ਚਤਰੇ ਸੰਗ ਖੁੱਲ੍ਹ-ਖੁੱਲ੍ਹ ਕੇ ਪੂਰੀਆਂ ਕਰਦੀ। ਹਰ ਰੋਜ਼ ਦਾ ਲਗਭਗ ਇਹੀ ਕੰਮ ਹੋ ਚੱਲਿਆ ਸੀ।
ਕਿਸ਼ਨੇ ਦੀ ਹਾਲਤ ਵੀ ਦਿਨੋਂ-ਦਿਨ ਖਰਾਬ ਹੋਣ ਲੱਗ ਪਈ ਸੀ। ਪਹਿਲਾਂ ਪਿੰਡ ਵਾਲਾ ਡਾਕਟਰ ਅਤੇ ਬਾਅਦ ਵਿੱਚ ਉਸ ਨੂੰ ਸ਼ਹਿਰ ਲਿਜਾਣਾ ਪਿਆ। ਲਾਲੀ ਤੇ ਬਿਸ਼ਨ ਕੌਰ ਦੋਵੇਂ ਹੀ ਕਿਸ਼ਨੇ ਨੂੰ ਹਸਪਤਾਲ ਲੈ ਕੇ ਗਈਆਂ। ਵੀਰੋ ਨੇ ਪਿੱਛੋਂ ਘਰ ਸਾਂਭਣ ਦਾ ਬਹਾਨਾ ਬਣਾ ਲਿਆ ਸੀ ਅਤੇ ਚਤਰਾ ਇੱਕ ਵਾਰ ਤਾਂ ਨਾਲ ਚਲਿਆ ਗਿਆ ਸੀ, ਪਰ ਰਾਤ ਨੂੰ ਖੇਤਾਂ ਵਿੱਚ ਪਾਣੀ ਦੀ ਵਾਰੀ ਹੋਣ ਕਰਕੇ ਸ਼ਾਮ ਤੋਂ ਪਹਿਲਾਂ ਹੀ ਵਾਪਸ ਆ ਗਿਆ। ਪਰ ਵੀਰੋ ਲਈ ਕਿਸ਼ਨਾ ਕੋਈ ਮਾਇਨੇ ਨਹੀਂ ਰੱਖਦਾ ਸੀ। ਉਸ ਨੂੰ ਬਸ ਚਤਰੇ ਦੀ ਫਿਕਰ ਪਈ ਹੋਈ ਸੀ। ਜਿਵੇਂ ਹੀ ਚਤਰਾ ਹਸਪਤਾਲ ਤੋਂ ਘਰ ਆਇਆ ਤਾਂ ਵੀਰੋ ਚਤਰੇ ਨੂੰ ਦੇਖ ਕੇ ਫੁੱਲਾਂ ਵਾਂਗ ਖਿੜਨ ਲੱਗ ਪਈ। ਜਿਸ ਵੇਲੇ ਚਤਰਾ ਘਰ ਆਇਆ ਸੀ, ਉਸ ਵਕਤ ਗੁਆਂਢ ਦੀਆਂ ਦੋ ਚਾਰ ਔਰਤਾਂ ਵੀਰੋ ਕੋਲ ਬੈਠੀਆਂ ਹੋਈਆਂ ਸਨ। ਵੀਰੋ ਨੇ ਉਹਨਾਂ ਦੇ ਸਾਹਮਣੇ ਤਾਂ ਕਿਸ਼ਨੇ ਦੀ ਹਾਲਤ ਬਾਰੇ ਚਿੰਤਾ ਜ਼ਾਹਿਰ ਕੀਤੀ ਅਤੇ ਰੋਣ ਦਾ ਡਰਾਮਾ ਵੀ ਕੀਤਾ, ਪਰ ਵੀਰੋ ਨੂੰ ਕਿਸ਼ਨੇ ਦੀ ਹਾਲਤ ਦੀ ਕੋਈ ਪਰਵਾਹ ਨਹੀਂ ਸੀ। ਗੁਆਂਢ ਦੀਆਂ ਔਰਤਾਂ ਬੈਠੀਆਂ ਹੋਣ ਕਰਕੇ ਚਤਰਾ ਵਾਹਲੀ ਦੇਰ ਨਾ ਰੁਕਿਆ, ਸਿਰਫ਼ ਪਾਣੀ ਪੀ ਕੇ ਹੀ ਵਾਪਸ ਮੁੜ ਗਿਆ। ਪਰ ਵੀਰੋ ਨੇ ਜਾਂਦੇ ਹੋਏ ਚਤਰੇ ਨੂੰ ਇਹ ਵੀ ਆਖ ਦਿੱਤਾ ਸੀ ਕਿ ਮੱਝਾਂ ਨੂੰ ਪੱਠੇ ਪਾ ਜਾਈਂ। ਚਤਰੇ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਚਲਾ ਗਿਆ। ਜਿੰਨੀ ਦੇਰ ਵੀਰੋ ਕੋਲ ਗੁਆਂਢ ਦੀਆਂ ਔਰਤਾਂ ਬੈਠੀਆਂ ਰਹੀਆਂ, ਓਨੀ ਦੇਰ ਤੱਕ ਤਾਂ ਵੀਰੋ ਨੇ ਆਪਣਾ ਮੂੰਹ ਰੋਣ ਵਾਲਾ ਬਣਾਈ ਰੱਖਿਆ। ਪਰ ਜਿਵੇਂ ਹੀ ਉੱਠ ਕੇ ਚਲੀਆਂ ਗਈਆਂ, ਵੀਰੋ ਉੱਠ ਕੇ ਅੰਦਰ ਆਈ ਤੇ ਅਲਮਾਰੀ ਵਿੱਚੋਂ ਨਵਾਂ ਸੂਟ ਕੱਢ ਲਿਆ। ਵੀਰੋ ਤੇ ਚਤਰਾ ਭਾਵੇਂ ਹਰ ਰਾਤ ਹੀ ਮਿਲਦੇ ਸੀ, ਪਰ ਅੱਜ ਵੀਰੋ ਨੂੰ ਚਤਰੇ ਨਾਲ ਮਿਲਣ ਦਾ ਚਾਅ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ। ਵੀਰੋ ਨੇ ਨਵਾਂ ਸੂਟ ਕੱਢ ਕੇ ਪਾ ਲਿਆ। ਫਿਰ ਸ਼ੀਸ਼ੇ ਮੂਹਰੇ ਖੜ੍ਹ ਆਪਣੇ ਆਪ ਨੂੰ ਸ਼ਿੰਗਾਰਨ ਲੱਗ ਪਈ। ਆਪਣੇ ਵਾਲਾਂ ਨੂੰ ਖੁੱਲ੍ਹਾ ਛੱਡ ਵੀਰੋ ਨਵੀਂ ਵਿਆਹੀ ਦੁਲਹਨ ਵਾਂਗ ਤਿਆਰ ਹੋ ਗਈ। ਕਮਰੇ ਨੂੰ ਵੀ ਪੂਰੀ ਤਰ੍ਹਾਂ ਸਜਾ ਲਿਆ। ਵੀਰੋ ਦੇ ਚਿਹਰੇ ਤੇ ਕਿਸ਼ਨੇ ਦੇ ਬਿਮਾਰ ਹੋਣ ਦਾ ਜ਼ਰਾ ਵੀ ਗਮ ਨਜ਼ਰ ਨਹੀਂ ਆ ਰਿਹਾ ਸੀ। ਪੂਰੀ ਤਰ੍ਹਾਂ ਸਜ ਧਜ ਕੇ ਵੀਰੋ ਚਤਰੇ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਇੰਨੇ ਨੂੰ ਬਾਹਰ ਕਿਸੇ ਨੇ ਆਵਾਜ਼ ਲਾਈ। ਵੀਰੋ ਨੂੰ ਲੱਗਿਆ ਸੀ ਕਿ ਚਤਰਾ ਹੀ ਆਇਆ ਹੋਣਾ। ਵੀਰੋ ਕਾਹਲੀ ਨਾਲ ਬਾਹਰ ਆਈ, ਪਰ ਜਿਵੇਂ ਹੀ ਵੀਰੋ ਬਾਹਰ ਆਈ ਤਾਂ ਉਸ ਦਾ ਚਿਹਰਾ ਖਿੜੇ ਹੋਏ ਫੁੱਲ ਤੋਂ ਟੁੱਟੇ ਹੋਏ ਫੁੱਲ ਵਾਂਗ ਮੁਰਝਾ ਗਿਆ। ਵੀਰੋ ਦੀ ਨਜ਼ਰ ਵਿਹੜੇ ਵਿੱਚ ਖੜ੍ਹੀ ਗੁਆਂਢ ਦੀ ਇੱਕ ਔਰਤ ਉੱਪਰ ਪਈ, ਜਿਹੜੀ ਵੀਰੋ ਦੀ ਚਾਚੀ ਲੱਗਦੀ ਸੀ। ਵੀਰੋ ਨੇ ਬੈੱਡਾਂ ਤੇ ਪਈ ਆਪਣੀ ਪੁਰਾਣੀ ਚੁੰਨੀ ਕਾਹਲੀ ਨਾਲ ਚੁੱਕੀ ਤੇ ਬੁੱਕਲ ਮਾਰ ਲਈ ਅਤੇ ਵਿਹੜੇ ਵਿੱਚ ਆ ਗਈ। "ਬਹਿ ਜਾ ਚਾਚੀ ਜੀ, ਮੈਂ ਰੋਟੀ ਬਣਾ ਕੇ ਲਿਆਉਣੀ ਆਂ ਤੇਰੇ ਲਈ।" ਗੁਆਂਢ ਦੀ ਆਈ ਇੱਕ ਔਰਤ ਨੂੰ ਮੰਜੇ ਉੱਪਰ ਬੈਠਣ ਦਾ ਕਹਿ ਕੇ ਵੀਰੋ ਚੁੱਲ੍ਹੇ ਕੋਲ ਚਲੀ ਗਈ। "ਮੇਰੀ ਰੋਟੀ ਨਾ ਬਣਾਈਂ ਕੁੜੇ ਪੁੱਤ, ਮੈਂ ਖਾ ਕੇ ਆਈ ਆਂ। ਤੇਰੀ ਸੱਸ ਬਿਸ਼ਨ ਕੌਰ ਨੇ ਬਥੇਰੇ ਵਾਰੀ ਮਦਦ ਕੀਤੀ ਐ ਸਾਡੀ। ਕਿਸ਼ਨਾ ਵੀ ਬਥੇਰੇ ਹੀ ਕੰਮ ਆਉਂਦਾ ਐ ਸਾਡੇ। ਇਸੇ ਲਈ ਮੇਰੇ ਤੋਂ ਰਿਹਾ ਨਹੀਂ ਗਿਆ। ਨਾਲੇ ਕੱਲੀ ਜਨਾਨੀ ਦਾ ਕੀ ਬਣਦਾ ਐ, ਭਲਾ ਉਹ ਵੀ ਰਾਤ ਨੂੰ।" ਗੁਆਂਢ ਦੀ ਔਰਤ ਮੰਜੇ ਤੇ ਬਹਿੰਦੀ ਹੋਈ ਕਹਿਣ ਲੱਗੀ। ਕੁਝ ਖੋਹ ਲਿਆ, ਕੁਝ ਪਾ ਲਿਆ।
ਨਾ ਨਾ, ਇਹਦੇ 'ਚ ਕੀ ਹੈ ਚਾਚੀ? ਅੱਜ ਕੱਲ੍ਹ ਤਾਂ ਕੁੜੀਆਂ ਬਾਹਰਲੇ ਮੁਲਕਾਂ 'ਚ ਵੀ ਕੱਲੀਆਂ ਹੀ ਜਾ ਆਉਂਦੀਆਂ, ਵੀਰੋ ਨੇ ਨੱਕ ਜਿਹਾ ਵੱਟਦੀ ਨੇ ਕਿਹਾ। ਨਾ ਨਾ ਪੁੱਤ, ਬਾਹਰਲੇ ਮੁਲਕਾਂ ਦੀ ਗੱਲ ਹੋਰ ਹੁੰਦੀ ਹੈ, ਆਪਣੇ ਨਹੀਂ ਇਹ ਸਭ ਕੁਝ ਚੱਲਦਾ। ਇੱਜ਼ਤ ਨਾਲੋਂ ਵੱਧ ਕੇ ਕੁਝ ਨਹੀਂ ਹੁੰਦਾ, ਗੁਆਂਢ ਦੀ ਔਰਤ ਨੇ ਕਿਹਾ। ਵੀਰੋ ਨੱਕ ਜਿਹਾ ਵੱਟ ਕੇ ਬੈਠ ਗਈ। ਵੀਰੋ ਨੂੰ ਆਪਣੇ ਦਿਲ ਦੇ ਚਾਅ ਇੱਕ ਪਲ ਵਿੱਚ ਹੀ ਟੁੱਟਦੇ ਨਜ਼ਰ ਆਉਣ ਲੱਗੇ। ਥੋੜ੍ਹਾ ਮੂੰਹ ਹਨੇਰਾ ਹੋਇਆ ਤਾਂ ਚਤਰਾ ਵੀ ਆ ਗਿਆ। ਮੱਝਾਂ ਨੂੰ ਪੱਠੇ ਪਾ ਕੇ ਅਤੇ ਪਾਣੀ ਧਾਣੀ ਪਿਆ ਕੇ ਉਰੇ ਪਰੇ ਬੰਨ੍ਹ ਦਿੱਤਾ। ਚਤਰੇ ਨੇ ਸਾਰੇ ਘਰ ਵਿੱਚ ਵੀਰੋ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਚਤਰੇ ਨੂੰ ਵੀਰੋ ਕਿਤੇ ਵੀ ਨਜ਼ਰ ਨਾ ਆਈ। ਵੀਰੋ ਨੂੰ ਪਤਾ ਲੱਗ ਗਿਆ ਸੀ ਕਿ ਚਤਰਾ ਆ ਗਿਆ ਹੈ। ਵੀਰੋ ਚੁੱਲ੍ਹੇ ਕੋਲ ਬੈਠੀ ਆਪਣਾ ਕੰਮ ਕਰ ਰਹੀ ਸੀ। ਵੀਰੋ ਪਸ਼ੂਆਂ ਵਾਲੇ ਪਾਸੇ ਜਾਣ ਦੇ ਬਹਾਨੇ ਲੱਭਣ ਲੱਗੀ। ਆਖਰ ਨੂੰ ਵੀਰੋ ਨੇ ਧਾਰ ਵਾਲੀ ਬਾਲਟੀ ਚੁੱਕੀ ਤੇ ਧਾਰ ਕੱਢਣ ਦੇ ਬਹਾਨੇ ਉੱਧਰ ਚਲੀ ਗਈ। ਚਤਰੇ ਨੇ ਖੇਤ ਜਾਣ ਲਈ ਕਹੀ ਨੂੰ ਚੁੱਕਿਆ ਅਤੇ ਕਿਹਾ ਕਿ ਭਾਬੀ ਜੀ, ਮੈਂ ਖੇਤ ਜਾ ਰਿਹਾ, ਪਾਣੀ ਦੀ ਵਾਰੀ ਹੈ, ਤੁਸੀਂ ਦਰਵਾਜ਼ਾ ਬੰਦ ਕਰ ਲਓ। ਵੀਰੋ ਨੇ ਚਤਰੇ ਨੂੰ ਧਾਰ ਕਢਾਉਣ ਦਾ ਬਹਾਨਾ ਬਣਾ ਕੇ ਰੋਕ ਲਿਆ। ਚਤਰਾ ਵੀ ਕਹੀ ਉੱਥੇ ਹੀ ਰੱਖ ਕੇ ਵੀਰੋ ਦੇ ਪਿੱਛੇ ਚੱਲ ਗਿਆ। ਥੋੜ੍ਹਾ-ਥੋੜ੍ਹਾ ਹਨੇਰਾ ਹੋ ਚੁੱਕਿਆ ਸੀ, ਪਰ ਜ਼ਿਆਦਾ ਨਹੀਂ ਸੀ। ਪਰ ਵੀਰੋ ਦਾ ਦਿਲ ਕਾਹਲੇ ਪੈ ਰਿਹਾ ਸੀ। ਵੀਰੋ ਦੇ ਅੰਦਰ ਦੀ ਅੱਗ ਨੇ ਵੀਰੋ ਨੂੰ ਮਜਬੂਰ ਤੇ ਬੇਵਸ ਕਰ ਦਿੱਤਾ। ਵੀਰੋ ਨੇ ਥੋੜ੍ਹਾ ਓਹਲੇ ਹੋ ਕੇ ਚਤਰੇ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਚਤਰੇ ਨੇ ਵੀਰੋ ਨੂੰ ਬਹੁਤ ਕਿਹਾ ਸੀ ਕਿ ਭਾਬੀ ਜੀ, ਘਰੇ ਬੇਗਾਨੀ ਔਰਤ ਬੈਠੀ ਹੋਈ ਹੈ, ਜੇ ਉਸ ਨੂੰ ਪਤਾ ਲੱਗ ਗਿਆ ਫਿਰ ਮੁਸ਼ਕਿਲ ਹੋ ਜਾਣੀ। ਪਰ ਵੀਰੋ ਚਤਰੇ ਦੀ ਕਿਸੇ ਗੱਲ ਨੂੰ ਸੁਣਨ ਲਈ ਤਿਆਰ ਹੀ ਨਹੀਂ ਸੀ। ਵੀਰੋ ਨੇ ਚਤਰੇ ਨੂੰ ਬੱਚਿਆਂ ਵਾਂਗ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਚਤਰੇ ਨੇ ਬਹੁਤ ਕਿਹਾ ਕਿ ਮੈਨੂੰ ਇੱਕ ਵਾਰ ਖੇਤ ਜਾ ਲੈਣ ਦਿਓ, ਮੈਂ ਰਾਤ ਨੂੰ ਆਵਾਂਗਾ। ਪਰ ਵੀਰੋ ਮੰਨਣ ਲਈ ਤਿਆਰ ਹੀ ਨਹੀਂ ਸੀ। ਜਿੰਨਾ ਚਿਰ ਵੀਰੋ ਦੇ ਦਿਲ ਨੂੰ ਤਸੱਲੀ ਨਹੀਂ ਹੋਈ, ਵੀਰੋ ਨੇ ਓਨਾ ਟਾਈਮ ਚਤਰੇ ਨੂੰ ਨਹੀਂ ਛੱਡਿਆ। ਫਿਰ ਘੁੱਟ ਕੇ ਜੱਫੀ ਪਾਉਂਦੀ ਹੋਈ ਚਤਰੇ ਦੇ ਨਾਲ ਲੱਗ ਗਈ। ਚਤਰੇ ਨੇ ਰਾਤ ਨੂੰ ਆਉਣ ਦਾ ਕਹਿ ਕੇ ਕਹੀ ਚੁੱਕੀ ਤੇ ਬਾਹਰ ਚਲਾ ਗਿਆ। ਵੀਰੋ ਨੇ ਆਪਣੇ ਕੱਪੜੇ ਠੀਕ ਕੀਤੇ ਤੇ ਹੌਲੀ-ਹੌਲੀ ਆ ਕੇ ਆਪਣੇ ਰਹਿੰਦੇ ਕੰਮ ਨਿਬੇੜਨ ਲੱਗ ਪਈ। ਲਾਲੀ ਤੇ ਬਿਸ਼ਨ ਕੌਰ ਕਿਸ਼ਨੇ ਦੇ ਕੋਲ ਹਸਪਤਾਲ ਵਿੱਚ ਹੀ ਸਨ। ਕਿਸ਼ਨੇ ਨੂੰ ਕੁਝ ਦਿਨ ਹਸਪਤਾਲ ਰੱਖਿਆ। ਕਿਸ਼ਨੇ ਦੀ ਹਾਲਤ ਵੀ ਪਹਿਲਾਂ ਨਾਲੋਂ ਥੋੜ੍ਹੀ-ਥੋੜ੍ਹੀ ਚੰਗੀ ਹੋਣ ਲੱਗ ਪਈ ਸੀ। ਗੁਰੀ ਆਉਂਦਾ ਤੇ ਆਪਣਾ ਖਤ ਉੱਥੇ ਰੱਖ ਜਾਂਦਾ, ਪਰ ਲਾਲੀ ਵੱਲੋਂ ਕੋਈ ਚਿੱਠੀ ਦਾ ਜਵਾਬ ਨਾ ਮਿਲਦਾ। ਗੁਰੀ ਬਹਾਨੇ ਨਾਲ ਕਈ ਵਾਰ ਹਸਪਤਾਲ ਵੀ ਜਾ ਆਇਆ, ਪਰ ਲਾਲੀ ਨਾਲ ਖੁੱਲ੍ਹ ਕੇ ਗੱਲ ਕਰਨ ਦਾ ਖਿਆਲ ਖਿਆਲ ਬਣ ਕੇ ਹੀ ਰਹਿ ਗਿਆ ਸੀ। ਡਾਕਟਰ ਨੇ ਲਾਲੀ ਨੂੰ ਦੱਸਿਆ ਸੀ ਕਿ ਕਿਸ਼ਨੇ ਦੀ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਉਸ ਨੂੰ ਕੋਈ ਵੀ ਅਜਿਹੀ ਦਵਾਈ ਜਾਂ ਗੋਲੀ ਨਹੀਂ ਦੇਣੀ ਜਿਸ ਨਾਲ ਉਸ ਦੀ ਸਿਹਤ ਫਿਰ ਤੋਂ ਵਿਗੜ ਜਾਵੇ।
ਕੁਝ ਦਿਨ ਬਾਅਦ ਕਿਸ਼ਨੇ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਲਾਲੀ ਤੇ ਬਿਸ਼ਨ ਕੌਰ ਇੱਕ ਗੱਡੀ ਰਾਹੀਂ ਕਿਸ਼ਨੇ ਨੂੰ ਘਰ ਲੈ ਆਈਆਂ, ਪਰ ਵੀਰੋ ਨੂੰ ਉਹਨਾਂ ਦਾ ਘਰ ਆਉਣਾ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ। ਵੀਰੋ ਨੂੰ ਜਾਪਦਾ ਸੀ ਕਿ ਹੁਣ ਉਸ ਦਾ ਚਤਰੇ ਨਾਲ ਮਿਲਣ ਦਾ ਚਾਅ ਦਿਲ ਵਿੱਚ ਹੀ ਦੱਬਿਆ ਜਾਵੇਗਾ। ਉਧਰ ਗੁਰੀ ਨੂੰ ਚਤਰੇ ਦੇ ਮਨਸੂਬੇ ਵੀ ਪਤਾ ਲੱਗ ਚੁੱਕੇ ਸਨ। ਇਹ ਵੀ ਪਤਾ ਲੱਗ ਗਿਆ ਸੀ ਕਿ ਚਤਰੇ ਨੇ ਵੀਰੋ ਨਾਲ ਅੱਜ ਤੱਕ ਕੀ ਕੀ ਕੀਤਾ ਤੇ ਕਿਉਂ ਕੀਤਾ। ਪਰ ਚਤਰਾ ਇਸ ਤੋਂ ਵੀ ਕਾਫੀ ਅੱਗੇ ਦਾ ਸੋਚੀ ਬੈਠਿਆ ਸੀ। ਗੁਰੀ ਨੂੰ ਇੱਕ ਵਾਰ ਆਪਣੇ ਕੰਨਾਂ ਤੇ ਯਕੀਨ ਹੀ ਨਹੀਂ ਹੋਇਆ, ਪਰ ਇਹ ਸਭ ਕੁਝ ਸੱਚ ਹੀ ਸੀ। ਗੁਰੀ ਨੇ ਸੋਚਿਆ ਕਿ ਮੈਂ ਇਹ ਸਭ ਕੁਝ ਲਾਲੀ ਨੂੰ ਦੱਸ ਦੇਵਾਂ। ਉਸਨੇ ਇੱਕ ਚਿੱਠੀ ਵੀ ਲਿਖੀ, ਪਰ ਫਿਰ ਸੋਚਿਆ ਕਿ ਇਹ ਗੱਲਾਂ ਚਿੱਠੀ ਵਿੱਚ ਲਿਖਣੀਆਂ ਠੀਕ ਨਹੀਂ। ਮੈਂ ਲਾਲੀ ਨੂੰ ਕਿਸੇ ਦਿਨ ਮਿਲ ਕੇ ਸਾਰਾ ਕੁਝ ਦੱਸ ਦੇਵਾਂਗਾ। ਗੁਰੀ ਲਾਲੀ ਨੂੰ ਮਿਲਣ ਦੇ ਬਹਾਨੇ ਲੱਭਣ ਲੱਗ ਪਿਆ। ਉਧਰ ਵੀਰੋ ਨੇ ਬਹੁਤ ਕੋਸ਼ਿਸ਼ ਕੀਤੀ ਦੁਬਾਰਾ ਤੋਂ ਸਾਰੇ ਟੱਬਰ ਨੂੰ ਨੀਂਦ ਦੀਆਂ ਗੋਲੀਆਂ ਦੁੱਧ ਵਿੱਚ ਪਾ ਕੇ ਦੇਣ ਦੀ, ਪਰ ਹੁਣ ਲਾਲੀ ਸਾਰਾ ਕੰਮ ਆਪ ਹੀ ਕਰਦੀ ਸੀ ਤੇ ਲਾਲੀ ਪਹਿਲਾਂ ਨਾਲੋਂ ਜ਼ਿਆਦਾ ਚੌਕਸ ਵੀ ਰਹਿਣ ਲੱਗ ਪਈ ਸੀ। ਐਸੇ ਗੱਲੋਂ ਵੀਰੋ ਲਾਲੀ ਨਾਲ ਉਲਝਣ ਲੱਗ ਪਈ ਸੀ ਤੇ ਲਾਲੀ ਨੂੰ ਮਾੜਾ ਚੰਗਾ ਵੀ ਬੋਲਦੀ ਰਹਿੰਦੀ। ਜਦੋਂ ਕੁਝ ਦਿਨ ਤੱਕ ਵੀਰੋ ਆਪਣੀ ਚਾਲ ਵਿੱਚ ਕਾਮਯਾਬ ਨਾ ਹੋ ਸਕੀ, ਤਾਂ ਉਸਨੇ ਲਾਲੀ ਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਲਈ ਸਕੀਮ ਬਣਾਉਣੀ ਸ਼ੁਰੂ ਕਰ ਦਿੱਤੀ। ਉਧਰ ਗੁਰੀ ਨੇ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਲਾਲੀ ਨਾਲ ਉਹਦੀ ਗੱਲਬਾਤ ਨਾ ਹੋ ਸਕੀ। ਦਿਨ ਵੀ ਲੰਘਦੇ ਜਾ ਰਹੇ ਸਨ। ਗੁਰੀ ਨੂੰ ਡਰ ਸੀ ਕਿ ਕਿਤੇ ਮੇਰੇ ਦੱਸਣ ਤੋਂ ਪਹਿਲਾਂ ਹੀ ਕੁਝ ਗਲਤ ਨਾ ਹੋ ਜਾਵੇ, ਇਸ ਲਈ ਉਸਨੇ ਇੱਕ ਚਿੱਠੀ ਵਿੱਚ ਸਭ ਕੁਝ ਲਿਖ ਦਿੱਤਾ। ਪਰ ਹੁਣ ਮੁਸ਼ਕਿਲ ਇਹ ਸੀ ਕਿ ਗੁਰੀ ਚਿੱਠੀ ਨੂੰ ਲਾਲੀ ਦੇ ਹੱਥ ਵਿੱਚ ਹੀ ਦੇਣੀ ਚਾਹੁੰਦਾ ਸੀ, ਕਿਉਂਕਿ ਗੁਰੀ ਨੇ ਵੀਰੋ ਤੇ ਚਤਰੇ ਬਾਰੇ ਸਭ ਕੁਝ ਲਿਖ ਦਿੱਤਾ ਸੀ। ਇਸ ਲਈ ਉਹ ਨਹੀਂ ਚਾਹੁੰਦਾ ਸੀ ਕਿ ਚਿੱਠੀ ਕਿਸੇ ਹੋਰ ਦੇ ਹੱਥ ਲੱਗੇ। ਪਰ ਚਿੱਠੀ ਲਾਲੀ ਨੂੰ ਦੇਣੀ ਵੀ ਆਸਾਨ ਨਹੀਂ ਸੀ। ਨਾ ਤਾਂ ਗੁਰੀ ਲਈ ਤੇ ਨਾ ਹੀ ਲਾਲੀ ਲਈ ਚਿੱਠੀ ਨੂੰ ਫੜਨਾ ਆਸਾਨ ਸੀ। ਪਰ ਫਿਰ ਵੀ ਗੁਰੀ ਨੇ ਹੌਸਲਾ ਜਿਹਾ ਕੀਤਾ ਅਤੇ ਦੁਪਹਿਰ ਵੇਲੇ ਕਿਸ਼ਨੇ ਦੇ ਘਰ ਵੱਲ ਚਲਿਆ ਗਿਆ। ਗੁਰੀ ਕਿਸ਼ਨੇ ਦੇ ਦਰਵਾਜ਼ੇ ਤੱਕ ਹੀ ਪਹੁੰਚਿਆ ਸੀ ਕਿ ਵੀਰੋ ਨੂੰ ਘਰ ਤੋਂ ਬਾਹਰ ਨਿਕਲਦੀ ਦੇਖ ਕੇ ਰੁਕ ਗਿਆ। ਵੀਰੋ ਨੇ ਗੁੱਸੇ ਨਾਲ ਤੇ ਕੋਝੀਆਂ ਨਜ਼ਰਾਂ ਨਾਲ ਗੁਰੀ ਵੱਲ ਦੇਖਿਆ। ਨੱਕ ਜਿਹਾ ਚੜ੍ਹਾਉਂਦੀ ਹੋਈ ਬਿਨਾਂ ਕੁਝ ਬੋਲੇ ਬਾਹਰ ਨਿਕਲ ਗਈ। ਹੱਥ ਵਿੱਚ ਛੋਟਾ ਜਿਹਾ ਬੈਗ ਸੀ। ਗੁਰੀ ਨੇ ਸੋਚਿਆ ਵੀ ਚਲੋ ਇੱਕ ਬਲਾ ਤਾਂ ਘਟੀ। ਗੁਰੀ ਹੌਸਲਾ ਜਿਹਾ ਕਰਕੇ ਅੰਦਰ ਲੰਘ ਆਇਆ। ਸਾਰਾ ਘਰ ਸੁੰਨਸਾਨ ਪਿਆ ਹੋਇਆ ਸੀ। ਅਜੀਬ ਜਿਹੀ ਚੁੱਪ ਛਾਈ ਹੋਈ ਸੀ, ਜਿਵੇਂ ਵੱਡੇ ਤੂਫਾਨ ਦੇ ਲੰਘਣ ਤੋਂ ਬਾਅਦ ਦੀ ਹੁੰਦੀ ਹੈ। ਗੁਰੀ ਥੋੜ੍ਹਾ ਹੋਰ ਅੱਗੇ ਵਧਿਆ। ਲਾਲੀ ਆਪਣੀ ਬਾਂਹ ਨੂੰ ਫੜ ਕੇ ਕੰਧੋਲੀ ਦੇ ਨਾਲ ਲੱਗ ਕੇ ਬੈਠੀ ਹੋਈ ਸੀ। ਲਾਲੀ ਦੀ ਬਾਂਹ ਵਿੱਚੋਂ ਖੂਨ ਨਿਕਲ ਰਿਹਾ ਸੀ। ਬਿਸ਼ਨ ਕੌਰ ਆਪਣੇ ਪੈਰਾਂ ਨੂੰ ਘਸੀਟਦੀ ਹੋਈ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।